ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਕੋਠੇ ਚੜ੍ਹ ਕੇ ਦੇਖ ਫਰੀਦਾ, ਘਰ ਘਰ ਲੱਗੀ ਅੱਗ। ਤੂੰ ਸਮਝੇ ਮੈਂ ਦੁਖੀਆਂ, ਇੱਥੇ ਦੁਖੀ ਹੈ ਸਾਰਾ ਜੱਗ। ਤੂੰ ਸਮਝੇ ਮੈਂ ਦੁਖੀਆਂ, ਇੱਥੇ ਦੁਖੀ ਹੈ ਸਾਰਾ ਜੱਗ। ਜਪੋ ਜੀ ਸਤਨਾਮ ਸੋਹੰ ਸਤਨਾਮ ਸਤਨਾਮ ਜੀਓ। ਸਤਿਗੁਰਾਂ ਜੀ ਦੀ ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਇਸ ਪਾਵਨ ਤੇ ਪਵਿੱਤਰ ਪੰਕਤੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਕੋਠੇ ਚੜ੍ਹ ਚੜ੍ਹ ਵੇਖ ਫਰੀਦਾ, ਘਰ ਘਰ ਲੱਗੀ ਅੱਗ। ਤੂੰ ਸਮਝੇ ਮੈਂ ਦੁਖੀਆਂ, ਇੱਥੇ ਦੁਖੀ ਹੈ ਸਾਰਾ ਜੱਗ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਹਰ ਕੋਈ ਦੁਖੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਦੁਖੀ ਨੇ। ਕਿਸੇ ਕੋਲ ਬਹੁਤਾ ਧਨ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਨੂੰ ਇਸ ਦੀ ਚਿੰਤਾ ਸਤਾਈ ਜਾਂਦੀ ਹੈ। ਕਿਸੇ ਕੋਲ ਗੁਰੂ ਪਿਆਰੀ ਸਾਧ ਸੰਗਤ ਜੀ ਹੈ ਨਹੀਂ, ਉਹ ਤਾਂ ਦੁਖੀ ਹੈ। ਕਿਸੇ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਤਨ ਦੇ ਬਹੁਤ ਵੱਡੇ ਵੱਡੇ ਰੋਗ ਲੱਗੇ ਹੋਏ ਨੇ, ਉਹ ਤਾਂ ਦੁਖੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਹਰ ਕੋਈ ਦੁਖੀ ਹੈ। ਕੋਠੇ ਚੜ੍ਹ ਚੜ੍ਹ ਵੇਖ ਫਰੀਦਾ, ਘਰ ਘਰ ਲੱਗੀ ਅੱਗ। ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਸਮਝਾ ਰਹੇ ਨੇ, ਤੂੰ ਸਮਝੇ ਮੈਂ ਦੁਖੀ ਆਂ, ਇੱਥੇ ਦੁਖੀ ਹੈ ਸਾਰਾ ਜੱਗ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਅਸੀਂ ਇਸ ਸੰਸਾਰ ਦੇ ਵਿੱਚ ਦੁਖੀ ਹਾਂ, ਉਹ ਪਰਮਪਿਤਾ ਪਰਮਾਤਮਾ ਨੇ ਸਾਨੂੰ ਹੀ ਜ਼ਿਆਦਾ ਦੁਖੀ ਬਣਾਇਆ ਹੋਇਆ ਹੈ। ਸਾਡੇ ਉੱਤੇ ਹੀ ਉਹ ਪਰਮਪਿਤਾ ਪਰਮਾਤਮਾ ਨੇ ਦੁੱਖਾਂ ਦੀ ਜਿਹੜੀ ਹਨੇਰੀ ਹੈ ਝੁਲਾ ਦਿੱਤੀ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਹਰ ਕੋਈ ਦੁਖੀ ਹੈ, ਸਾਰੇ ਦੁਖੀ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਸੁਖੀ ਕੋਈ ਵੀ ਨਹੀਂ ਹੈ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਮਾਇਆ ਚਿੰਤ ਉਦਾਸ। ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਪ੍ਰਭੂ ਕੇ ਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਹਰ ਕੋਈ ਦੁਖੀ ਹੈ। ਸੁਖੀ ਉਹ ਹੈ ਜੋ ਉਸ ਪਰਮ ਪਿਤਾ ਪਰਮਾਤਮਾ ਦੇ ਪਿਆਰੇ ਨੇ, ਜੋ ਆਪਣੇ ਗੁਰੂ ਦੇ ਵਚਨ ਮੰਨਦੇ ਨੇ ਔਰ ਗੁਰੂ ਦੇ ਦਿਖਾਏ ਹੋਏ ਮਾਰਗ ਤੇ ਚੱਲਦੇ ਨੇ।
ਜੋ ਉਸ ਪਰਮਪਿਤਾ ਪਰਮਾਤਮਾ ਦਾ ਸਵਾਸ ਸਵਾਸ ਸਿਮਰਨ ਕਰਦੇ ਨੇ, ਭਜਨ ਬੰਦਗੀ ਕਰਦੇ ਨੇ, ਉਹੀ ਸੁਖੀ ਨੇ। ਨਹੀਂ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਸਾਰੇ ਹੀ ਦੁਖੀ ਨੇ। ਧੰਨ ਧੰਨ ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਬਹੁਤ ਹੀ ਸੁੰਦਰ ਤੇ ਪਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ, ਭਾਈ ਉਸ ਪਰਮਪਿਤਾ ਪਰਮਾਤਮਾ ਦੇ ਸੱਚੇ ਨਾਮ ਦੇ ਨਾਲ ਜੁੜਾ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਗੁਰੂ ਪਿਆਰੀ ਸਾਧ ਸੰਗਤ ਜੀ ਸੁੱਖਾਂ ਦਾ ਖਜ਼ਾਨਾ ਹੈ। ਸੁਖ ਸਾਗਰ ਸੁਰਤਾ ਚਿੰਤਾਮਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਪਰਮਪਿਤਾ ਪਰਮਾਤਮਾ ਦਾ ਸੁੱਖਾਂ ਦਾ ਸਮੁੰਦਰ ਹੈ। ਜੋ ਉਸ ਪਰਮਪਿਤਾ ਪਰਮਾਤਮਾ ਦੇ ਸੱਚੇ ਨਾਮ ਦੇ ਨਾਲ ਜੁੜ ਜਾਂਦਾ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਦੁੱਖ ਆਉਣਗੇ ਜ਼ਰੂਰ, ਪਰ ਉਸ ਨੂੰ ਦੁੱਖ ਕਦੇ ਵੀ ਮਹਿਸੂਸ ਨਹੀਂ ਹੋਵੇਗਾ। ਉਹ ਪਰਮਪਿਤਾ ਪਰਮਾਤਮਾ ਦੇ ਭਾਣੇ ਦੇ ਵਿੱਚ ਚੱਲੇਗਾ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਕਦੇ ਦੁਖੀ ਨਹੀਂ ਹੋਵੇਗਾ। ਜੇ ਦੁੱਖ ਪਵੇਗਾ ਵੀ ਕਦੇ, ਤਾਂ ਉਹ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੇਗਾ ਤੇ ਸੁੱਖਾਂ ਦੇ ਵਿੱਚ ਉਹ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰੇਗਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸਤਿਗੁਰੂ ਫਰੀਦ ਮਹਾਰਾਜ ਜੀ ਨੇ ਬਹੁਤ ਹੀ ਸੁੰਦਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇੰਨੀ ਕੁ ਬੇਨਤੀ ਪ੍ਰਵਾਨ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਜਪ ਮਨ ਸਤਨਾਮ, ਸਦਾ ਹੀ ਸਤਨਾਮ ਸੋਹੰ ਸਤਨਾਮ ਸਤਨਾਮ।